ਸਤਿ ਸ਼੍ਰੀ ਅਕਾਲ, ਪ੍ਰੋਗਰਾਮ ਸਿਆਸੀ ਚਸ਼ਮਾ 'ਚ ਤੁਹਾਡਾ ਸਵਾਗਤ ਹੈ। ਮੈਂ ਪਰਵਿੰਦਰ ਸਿੰਘ। ਅੱਜ ਗੱਲ ਕਰਾਂਗੇ ਪੰਜਾਬ ਦੀ ਸਿਆਸਤ ਦੀ, ਲੰਘੀਆਂ ਚੋਣਾਂ ਦੀ ਅਤੇ ਅਕਾਲੀ ਦਲ ਦੇ ਵਿੱਚ ਜੋ ਅਸਤੀਫਿਆਂ ਨੂੰ ਲੈ ਕੇ ਰੌਲਾ ਚੱਲ ਰਿਹਾ ਹੈ ਉਸ ਉੱਤੇ। ਤਾਂ ਮੇਰੇ ਨਾਲ ਮੇਰੇ ਸਹਿਯੋਗੀ ਰਮਨਦੀਪ ਸ਼ਰਮਾ ਮੌਜੂਦ ਨੇ। ਰਮਨ, ਸਵਾਗਤ ਹੈ।
ਧੰਨਵਾਦ ਪ੍ਰਵਿੰਦਰ ਜੀ।
ਰਮਨ, ਸਵਾਲ ਸਭ ਤੋਂ ਪਹਿਲਾਂ ਇਹ ਹੈ ਕਿ ਚੋਣਾਂ ਦੇ ਵਿੱਚ ਸਾਰੀ ਪਾਰਟੀਆਂ ਦੀ ਕਾਰਗੁਜ਼ਾਰੀ ਕਿਹੋ ਜਿਹੀ ਰਹੀ? ਅਸੀਂ ਕਰ ਰਹੇ ਹਾਂ ਨਗਰ ਨਿਗਮ ਅਤੇ ਨਗਰ ਕੌਂਸਲ ਦੀਆਂ ਚੋਣਾਂ ਦੀ ਗੱਲ। ਪਿਛਲੇ ਦਿਨੀ ਜੋ ਚੋਣਾਂ ਹੋਈਆਂ, ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਤੋਂ ਬਿਨਾਂ ਕਿਸੇ ਹੋਰ ਪਾਰਟੀ ਦੇ ਵੱਡੇ ਆਗੂ ਨੇ ਪੰਜਾਬ ਆ ਕੇ, ਜਾਂ ਫਿਰ ਹੋਰ ਬੇਸ਼ੱਕ ਪੰਜਾਬ ਦੇ ਹੀ ਵੱਡੇ ਆਗੂ ਕਿਉਂ ਨਾ ਹੋਣ, ਉਹ ਖੁੱਲ੍ਹ ਕੇ ਉਸ ਤਰ੍ਹਾਂ ਪ੍ਰਚਾਰ ਕਰਦੇ ਨਜ਼ਰ ਨਹੀਂ ਆਏ ਜਿਸ ਤਰ੍ਹਾਂ ਕਰ ਦੇਣਾ ਚਾਹੀਦਾ ਸੀ ਉਹਨਾਂ ਨੂੰ ਪ੍ਰਚਾਰ। ਵਰਕਰਾਂ ਨੂੰ ਆਪਣੇ ਹੀ ਬਲਬੂਤੇ ਤੇ ਛੱਡ ਦਿੱਤਾ ਗਿਆ, ਉਮੀਦਵਾਰਾਂ ਨੂੰ ਆਪਣੇ ਬਲਬੂਤੇ ਤੇ ਛੱਡ ਦਿੱਤਾ ਗਿਆ, ਸਿਵਾਏ ਆਮ ਆਦਮੀ ਪਾਰਟੀ ਦੇ। ਤਾਂ ਕੀ ਸਮਝਿਆ ਜਾਵੇ ਕਿ ਇਹ ਆ ਜਿਹੜੀਆਂ ਚੋਣਾਂ ਨੇ ਆਉਣ ਵਾਲੀਆਂ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਦਾ ਟ੍ਰੇਲਰ ਸੀ, ਕਿਉਂਕਿ ਆਮ ਆਦਮੀ ਪਾਰਟੀ ਨੇ ਕਿਤੇ ਨਾ ਕਿਤੇ ਇੱਥੇ ਜਿੱਤ ਦੇ ਝੰਡੇ ਵੱਧ ਗੱਡੇ ਨੇ। ਕੀ ਆਮ ਆਦਮੀ ਪਾਰਟੀ ਨੂੰ ਇਸ ਦਾ ਚੰਗਾ ਪ੍ਰਭਾਵ ਹੈ ਜਿਹੜਾ ਦੋ ਹਜ਼ਾਰ ਸਤਾਈ ਦੇ ਵਿੱਚ ਮਿਲੂਗਾ, ਜਾਂ ਫਿਰ ਬਾਕੀ ਪਾਰਟੀਆਂ ਨੂੰ ਇਸ ਦਾ ਕੋਈ ਨੁਕਸਾਨ ਵੀ ਝੱਲਣਾ ਪੈ ਸਕਦਾ ਹੈ?
ਪ੍ਰਵਿੰਦਰ, ਅਸੀਂ ਜੇਕਰ ਇਹਨੂੰ ਡੀਕੋਡ ਕਰੀਏ, ਐਨਾਲਿਸਿਸ ਜਿਹੜਾ ਅਸੀਂ ਲੋਕਾਂ ਦੇ ਵਿੱਚ ਜਾ ਕੇ ਕੀਤਾ ਹੈਗਾ ਔਰ ਲੋਕਾਂ ਤੋਂ ਸਮਝਣ ਦੀ ਕੋਸ਼ਿਸ਼ ਕੀਤੀ ਆ। ਮੈਂ ਉਸ ਦਿਨ ਲੁਧਿਆਣੇ ਦੇ ਵਿੱਚ ਸੀ।
ਬਿਲਕੁਲ।
ਇਸ ਤੋਂ ਪਹਿਲਾਂ ਮੈਨੂੰ ਲੁਧਿਆਣੇ ਜਾਣ ਦਾ ਦੋ ਚਾਰ ਵਾਰ ਮੌਕਾ ਮਿਲਿਆ, ਕਿਉਂਕਿ ਲੁਧਿਆਣਾ ਉਹ ਏਰੀਆ ਜਿੱਥੇ ਸਭ ਤੋਂ ਵੱਧ ਪ੍ਰਵਾਸੀ ਮਜ਼ਦੂਰ ਵੀ ਆ ਕੇ ਆ, ਪ੍ਰਵਾਸੀਆਂ ਦੀ ਵੋਟ ਵੀ ਹੈਗੀ ਆ। ਇਸ ਤੋਂ ਬਾਅਦ ਮੈਨੂੰ ਪਟਿਆਲਾ ਜਾਣ ਦਾ ਵੀ ਮੌਕਾ ਮਿਲਿਆ ਔਰ ਥੋੜ੍ਹੇ ਜਿੱਥੇ ਨਗਰ ਨਿਗਮ ਦੀ ਗੱਲ ਕਰ ਰਹੇ ਹਾਂ, ਫਗਵਾੜਾ ਵੀ ਗਏ, ਜਲੰਧਰ ਵੀ ਗਏ। ਨਗਰ ਕੌਂਸਲ ਜਿੱਥੇ ਚੋਣਾਂ ਸੀ, ਖਾਸ ਤੌਰ 'ਤੇ ਜਿੱਥੇ ਜਮਾਂ ਹੀ ਪੇਂਡੂ ਪਿਛੋਕੜ ਦੇ ਲੋਕ ਨੇ, ਖਾਸ ਤੌਰ 'ਤੇ ਜਿਵੇਂ ਅਸੀਂ ਘੜੂਆਂ ਦੀ ਗੱਲ ਕਰ ਲਈਏ, ਜਮਾਂ ਸਾਡੇ ਨਾਲ ਲੱਗਦਾ ਮੋਹਾਲੀ ਦੇ, ਜ਼ਿਆਦਾਤਰ ਉੱਥੇ ਪੇਂਡੂ ਮਤਲਬ ਕਿ ਨਗਰ ਕੌਂਸਲ ਹੈਗੀ ਆ, ਪੇਂਡੂ ਤਬਕੇ ਦੇ ਲੋਕ ਜਿਹੜੇ ਹੈਗੇ ਨੇ ਵੋਟ ਜਿਹੜਾ ਪਾਉਂਦੇ ਨੇ। ਸ਼ਹਿਰੀ ਔਰ ਅਸੀਂ ਅਰਬਨ ਔਰ ਰੂਰਲ ਦੀ ਗੱਲ ਕਰ ਰਹੇ ਹਾਂ, ਲੋਕਾਂ ਦੀ ਵੋਟਰ ਦੀ ਸਮਝ ਦੀ, ਔਰ ਵੋਟਰ ਨੇ ਕਿਉਂ ਵੋਟ ਕਿਹਨੂੰ ਪਾਈ ਔਰ ਵੋਟ ਪਰਸੈਂਟੇਜ ਘਟਣ ਦਾ ਕੀ ਕਾਰਨ ਸੀਗਾ। ਇਹ ਬਹੁਤ ਸਾਰੇ ਪਹਿਲੂ ਨੇ ਪ੍ਰਵਿੰਦਰ। ਕੱਲਾ ਪਾਰਟੀਆਂ ਦੀ ਜਿਹੜਾ ਸੀਟਾਂ ਦੀ ਗਿਣਤੀ ਮਿਣਤੀ ਦੇ ਨਾ ਜਾਂਦੇ ਹੋਏ ਆਪਾਂ ਸਮਝ ਗਏ, ਥੋੜ੍ਹਾ ਵੋਟਰਾਂ ਨੂੰ ਸਮਝ ਗਏ, ਉਹ ਬੜਾ ਅਹਿਮ ਹੈਗਾ। ਨਤੀਜਿਆਂ ਨੂੰ ਥੋੜ੍ਹਾ ਜਿਹਾ ਅਸੀਂ ਬਰੀਫ ਕਰ ਲਈਏ, ਇਸ ਤੋਂ ਬਾਅਦ ਅਸੀਂ ਆਉਣੇ ਆ ਕਾਰਨਾਂ ਤੇ।
ਬਿਲਕੁਲ।
ਨਤੀਜੇ ਨੌ ਸੌ ਇਕਾਹਠ ਵਾਰਡ ਸੀ ਟੋਟਲ ਜਿਹੜੇ ਹੈਗੇ ਨੇ ਜਿਨ੍ਹਾਂ ਤੇ ਚੋਣ ਹੋਈ। ਟੋਟਲ ਜਿਹੜੇ ਹੈਗੇ ਨੇ ਪੰਜ ਨਗਰ ਨਿਗਮ ਸੀ ਜਿਨ੍ਹਾਂ ਦੇ ਵਿੱਚ ਬਿਆਲੀ ਨਗਰ ਕੌਂਸਲ ਸੀ ਔਰ ਆਮ ਆਦਮੀ ਪਾਰਟੀ ਪੰਜ ਸੌ ਪੰਦਰਾਂ ਜਿੱਤਣ ਦੇ ਵਿੱਚ ਕਾਮਯਾਬ ਰਹੀ, ਸਭ ਤੋਂ ਵੱਧ ਜਿਹੜਾ ਹੈਗਾ ਉਹਨਾਂ ਦੇ ਨੰਬਰ ਰਹੇ ਇਹਦੇ ਵਿੱਚ।
ਠੀਕ ਹੈ।
ਔਰ ਬੀਜੇਪੀ ਅਠਾਹਠ ਔਰ ਕਾਂਗਰਸ ਇੱਕ ਸੌ ਸਤਾਸੀ, ਅਕਾਲੀ ਦਲ ਛੱਬੀ ਔਰ ਆਜ਼ਾਦ ਉਮੀਦਵਾਰ ਤਕਰੀਬਨ ਇੱਕ ਸੌ ਪਚਵੰਜਾ ਤੇ ਬੀਐਸਪੀ ਤਿੰਨ।
ਹੂੰ ਅਕਾਲੀ ਦਲ ਹਜੇ ਵੀ ਆਜ਼ਾਦ ਤੋਂ ਪਿੱਛੇ ਹੈ।
ਆਜ਼ਾਦ ਤੋਂ ਬਹੁਤ ਪਿੱਛੇ ਆ, ਇੱਕ ਸੌ ਮਹਿਜ਼ ਛੱਬੀ ਮਤਲਬ ਕਿ ਉਹਨਾਂ ਦੇ ਜਿਹੜੇ ਹੈਗੇ ਕੌਂਸਲ ਜਿੱਤ ਪਾਏ, ਨਗਰ ਕੌਂਸਲ ਔਰ ਮਿਊਨਿਸਪਲ ਕਮੇਟੀਆਂ ਦੇ ਵਿੱਚ ਖੜ੍ਹੇ ਕਿੰਨੇ ਕੀਤੇ ਗਏ, ਲਿਸਟਾਂ ਕਦੋਂ ਜਾਰੀ ਕੀਤੀਆਂ ਗਈਆਂ, ਇਹ ਵੀ ਬਹੁਤ ਵੱਡਾ ਸਵਾਲ ਆ। ਔਰ ਦੋ ਪਾਰਟੀਆਂ ਨੇ ਆਪਣੇ ਪ੍ਰਧਾਨ ਤੋਂ ਬਿਨਾਂ, ਜਰਨੈਲ ਤੋਂ ਬਿਨਾਂ ਚੋਣ ਲੜੀ। ਉਹਨਾਂ ਦੇ ਵਿੱਚ ਬੀਜੇਪੀ ਸੀ, ਸੁਨੀਲ ਜਾਖੜ ਆਲਰੇਡੀ ਅਸਤੀਫਾ ਦੇ ਚੁੱਕੇ ਨੇ, ਉਹ ਮੰਨੇ ਆ ਕਿ ਮੈਂ ਪਹਿਲਾਂ ਹੀ ਕਹਿ ਚੁੱਕਿਆ ਸੀ ਅਸਤੀਫਾ ਮੈਂ ਭਾਈ ਦੇਣਾ ਚਾਹੁੰਦਾ। ਔਰ ਸੁਖਬੀਰ ਸਿੰਘ ਬਾਦਲ ਦਾ ਅਸਤੀਫੇ ਤੇ ਲੰਬੀ ਚਰਚਾ ਦੀ ਬਹਿਸ ਹੈ ਜਿਹੜੀ ਹੈਗੀ ਆ, ਉਹ ਚਰਚਾ ਲੰਬੀ ਚਰਚਾ ਚੱਲ ਰਹੀ ਹੈ ਔਰ ਜਾਰੀ ਆ, ਹਾਲੇ ਵੀ ਜਾਰੀ ਹੈਗੀ ਆ। ਇਸੇ ਕਰਕੇ ਸਮੁੱਚੀ ਅਕਾਲੀ ਲੀਡਰਸ਼ਿਪ, ਇੱਕ ਦਿਨ ਬਿਕਰਮ ਮਜੀਠੀਆ ਜ਼ਰੂਰ ਲੁਧਿਆਣਾ ਦੇ ਵਿੱਚ ਪ੍ਰਚਾਰ ਕਰਦੇ ਨਜ਼ਰ ਆਏ, ਇੱਕ ਦਿਨ ਉਹ ਥੋੜ੍ਹਾ ਜਿਹਾ ਏਰੀਏ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਘੁੰਮੇ ਔਰ ਹਲਕਾ ਮਜੀਠਾ ਦੇ ਜਿਹੜਾ ਉਹਨਾਂ ਦਾ ਆਪਣਾ ਉੱਥੇ ਉਹਨਾਂ ਨੇ ਡੋਰ ਟੂ ਡੋਰ ਕੀਤਾ। ਹੋਰ ਕੋਈ ਵੱਡਾ ਲੀਡਰ ਅਕਾਲੀ ਦਲ ਦਾ ਮੈਦਾਨ ਦੇ ਵਿੱਚ ਵੇਖਣ ਨੂੰ ਨਹੀਂ ਮਿਲਿਆ। ਅਮਲੋਹ ਤੋਂ ਰਾਜੂ ਖੰਨਾ ਦੀ ਥੋੜ੍ਹੀ ਜਿਹੀ ਹਿੰਮਤ ਸਾਨੂੰ ਵੇਖਣ ਨੂੰ ਮਿਲੀ ਆ ਕਿ ਜਿਨ੍ਹਾਂ ਨੇ ਸੋਸ਼ਲ ਮੀਡੀਆ 'ਤੇ ਜਿਹੜਾ ਅਸੀਂ ਦੇਖਦੇ ਹਾਂ, ਅਸੀਂ ਉਸੇ ਦੀ ਚਰਚਾ ਕਰਦੇ ਹਾਂ ਜਾਂ ਆਮ ਤੌਰ 'ਤੇ ਲੋਕਾਂ ਨੂੰ ਪੁੱਛਦੇ ਹਾਂ, ਉਹਨਾਂ ਦੀ ਚਰਚਾ ਕਰਦੇ ਹਾਂ। ਇਸ ਤੋਂ ਬਾਅਦ ਕੋਈ ਵੱਡਾ ਲੀਡਰ ਨਹੀਂ ਸੀ ਜਿਹਨੇ ਕੋਈ ਜ਼ਿੰਮੇਵਾਰੀ ਓਟੀ ਹੋਵੇ। ਇਸੇ ਤਰੀਕੇ ਬੀਜੇਪੀ ਦਾ ਕੋਈ ਵੱਡਾ ਲੀਡਰ ਮੈਦਾਨ ਦੇ ਵਿੱਚ ਨਹੀਂ ਵੇਖਣ ਨੂੰ ਮਿਲਿਆ। ਕਾਂਗਰਸ ਦੇ ਲੀਡਰ ਵੀ ਨਦਾਰਦ ਹੀ ਤਕਰੀਬਨ ਰਹੇ, ਬਹੁਤ ਘੱਟ ਲੀਡਰ ਜਿਹੜੇ ਆਪੋ ਆਪਣੇ ਸਿਰਫ ਤੇ ਸਿਰਫ ਆਪਣੇ ਸ਼ਹਿਰੀ ਖੇਤਰ ਤੱਕ, ਨਗਰ ਕੌਂਸਲਾਂ ਤੱਕ ਸੀਮਤ ਰਹੇ। ਵੱਡੇ ਲੀਡਰਾਂ ਨੇ ਇੱਕ ਡਿਊਟੀ ਬੱਧ ਤਰੀਕੇ ਨਾਲ ਜਿਵੇਂ ਪ੍ਰਚਾਰ ਕੀਤਾ ਜਾਂਦਾ, ਡੋਰ ਟੂ ਡੋਰ ਕੀਤਾ ਜਾਂਦਾ, ਜਦੋਂ ਉਹ ਚੋਣ ਲੜਦੇ ਨੇ, ਵੱਡੇ ਲੀਡਰ ਚੋਣ ਲੜਦੇ ਨੇ, ਦੇਖੋ ਉਦੋਂ ਜਿਹੜੇ ਐਮ ਸੀ ਹੁੰਦੇ ਨੇ ਜਾਂ ਸਰਪੰਚ ਹੁੰਦੇ ਨੇ ਜਾਂ ਮੈਂਬਰ ਪੰਚਾਇਤ ਹੁੰਦੇ ਨੇ, ਉਹਨਾਂ ਦੇ ਪ੍ਰੋਗਰਾਮ ਕਿਵੇਂ ਕਰਵਾਉਂਦੇ ਨੇ, ਡੋਰ ਟੂ ਕਿਵੇਂ ਜਾਂਦੇ ਨੇ। ਪਰ ਜਦੋਂ ਉਹਨਾਂ ਦੀ ਵਾਰੀ ਆਈ, ਗੱਲ ਸਮਝੋ ਮੈਂ ਕੀ ਕਹਿ ਰਿਹਾ, ਜਦੋਂ ਇਹਨਾਂ ਦੀ ਵਾਰੀ ਆਈ ਕਿਸੇ ਵੱਡੇ ਲੀਡਰ ਨੇ ਜਾ ਕੇ ਡੋਰ ਟੂ ਡੋਰ ਕਰਨਾ ਮੁਨਾਸਿਬ ਨਹੀਂ ਸਮਝਿਆ, ਉਹਨਾਂ ਨੂੰ ਉਹਨਾਂ ਦੇ ਹਾਲ ਤੇ ਛੱਡ ਦਿੱਤਾ ਗਿਆ। ਇਹ ਬਹੁਤ ਵੱਡਾ ਕਾਰਨ ਰਿਹਾ ਕਿ ਦੂਜੀਆਂ ਪਾਰਟੀਆਂ ਦਾ ਫੇਲੀਅਰ ਸਾਬਤ ਹੋਣ ਦਾ, ਕਿ ਜਦੋਂ ਜਿੰਨਾ ਚਿਰ ਤੁਹਾਡਾ ਜਰਨੈਲ, ਚਾਹੇ ਹਲਕੇ ਦਾ ਜਰਨੈਲ ਹੋਵੇ, ਚਾਹੇ ਸੂਬਾ ਪੱਧਰੀ ਜਰਨੈਲ ਹੋਵੇ, ਚਾਹੇ ਜ਼ਿਲ੍ਹੇ ਦਾ ਜਰਨੈਲ ਹੋਵੇ, ਚਾਹੇ ਇਕਾਈ ਦਾ ਹੋਵੇ, ਚਾਹੇ ਮੰਡਲ ਦਾ ਹੋਵੇ, ਚਾਹੇ ਜ਼ੋਨ ਦਾ ਹੋਵੇ, ਉਹ ਤੁਹਾਡੇ ਨਾਲ ਹੋਵੇ, ਤੁਹਾਨੂੰ ਇੱਕ ਬੂਸਟ ਮਿਲਦਾ, ਹੌਸਲਾ ਮਿਲਦਾ, ਕੋਈ ਨਵੀਂ ਪਲੈਨਿੰਗ ਮਿਲਦੀ ਆ। ਉਹ ਉਹ ਇੱਕ ਜਿਹੜਾ ਜ਼ਿਲ੍ਹਾ ਇੰਚਾਰਜ ਉਹ ਡਿਊਟੀਆਂ ਚਾਰ ਬੰਦੇ ਦੀਆਂ ਲਾ ਲਗਾ ਸਕਦਾ, ਸਥਾਨਕ ਬੰਦਾ ਥੋੜ੍ਹਾ ਲਾ ਸਕਦਾ, ਐਮ ਸੀ ਵਾਰਡ ਦਾ ਬੰਦੇ ਵਿੱਚ ਜਿਹੜਾ ਹੁੰਦਾ ਉਹ ਥੋੜ੍ਹਾ ਕਿਸੇ ਦੀ ਡਿਊਟੀ ਲਗਾ ਸਕਦਾ, ਉਹ ਡਿਊਟੀਆਂ ਤਾਂ ਉੱਪਰੋਂ ਹੀ ਲੱਗਦੀਆਂ। ਇਹਦਾ ਕਾਰਨ ਵੀ ਕਰਿਆ ਕਿ ਇਹੀ ਵਜ੍ਹਾ ਰਹੀ ਕਿ ਵੋਟ ਪਰਸੈਂਟੇਜ ਵੀ ਘੱਟ ਰਿਹਾ, ਕਿਉਂਕਿ ਜਦੋਂ ਤੱਕ ਇੱਕ ਮੁਹਿੰਮ ਨਹੀਂ ਬਣਦੀ, ਇੱਕ ਉਹ ਸਿਖਰਲਾ ਹੁੰਦਾ, ਇੱਕ ਜਿਹੜਾ ਡੈਮੋਕ੍ਰੇਸੀ ਦੇ ਵਿੱਚ ਚੋਣ ਪ੍ਰਚਾਰ ਸਿਖਰ 'ਤੇ ਚਲਾ ਜਾਂਦਾ, ਇੱਕ ਦੂਜੇ 'ਤੇ ਬਹੁਤ ਸਾਰੀਆਂ ਇੱਕ ਦੂਜੇ ਨੂੰ ਡੀਫੇਮ ਕੀਤਾ ਜਾਂਦਾ, ਜਦੋਂ ਇੱਕ ਦੂਜੇ ਨੀਤੀਆਂ ਤੋਂ ਹੱਲਾ ਗੁੱਲਾ ਕੀਤਾ ਜਾਂਦਾ, ਸਰਕਾਰ ਦੀ ਕਾਰਗੁਜ਼ਾਰੀ 'ਤੇ ਸਵਾਲ ਹੁੰਦੇ ਨੇ ਜਾਂ ਫਿਰ ਵਿਰੋਧੀਆਂ 'ਤੇ ਸਰਕਾਰ ਸਵਾਲ ਖੜ੍ਹੇ ਕਰਦੀ ਆ। ਉਹੋ ਜਿਹਾ ਮਾਹੌਲ ਪੰਜਾਬ 'ਚ ਇਹਨਾਂ ਚੋਣਾਂ ਦੇ ਵਿੱਚ ਨਹੀਂ ਮਿਲਿਆ। ਮਹਿਜ਼ ਛੇ ਸੱਤ ਦਿਨ ਦਾ ਪ੍ਰਚਾਰ ਕਰਨ ਦਾ ਸਮਾਂ ਸੀ, ਤਿੰਨ ਚਾਰ ਦਿਨ ਨਵੇਂ ਵਾਰਡ ਬਣ ਗਏ, ਨਵੀਆਂ ਵੋਟਰ ਸੂਚੀਆਂ ਚੁੱਲਦੇ ਰਹੇ, ਆਖਰੀ ਦੋ ਤਿੰਨ ਦਿਨ ਪ੍ਰਚਾਰ ਹੋਇਆ। ਆਮ ਆਦਮੀ ਪਾਰਟੀ ਵੱਲੋਂ ਅਮਨ ਅਰੋੜਾ ਨੂੰ ਜ਼ਿੰਮੇਵਾਰੀ ਦਿੱਤੀ ਗਈ ਸੀ ਬਤੌਰ ਪ੍ਰਧਾਨ, ਔਰ ਉਹਨਾਂ ਵੱਲੋਂ ਚੰਗੇ ਸ਼ਹਿਰਾਂ ਦੇ ਵਿੱਚ ਜਾ ਕੇ ਪ੍ਰਚਾਰ ਕੀਤਾ ਗਿਆ ਕਿ ਇੱਕ ਤਾਂ ਸੱਤਾਧਿਰ ਪਾਰਟੀ ਦੇ ਨਾਲ ਸੰਬੰਧਿਤ ਨੇ, ਦੂਜੇ ਉਹ ਥੋੜ੍ਹੇ ਐਨਰਜੈਟਿਕ ਵੀ ਹੈਗੇ ਨੇ, ਪ੍ਰਚਾਰ ਉਹਨਾਂ ਨੂੰ ਕਰਨ ਦਾ ਤਰੀਕਾ ਹੈਗਾ, ਉਹਨਾਂ ਦੀ ਸ਼ਬਦਾਂ 'ਤੇ ਪਕੜ ਹੈਗੀ ਹੈ, ਚੰਗੇ ਬੁਲਾਰੇ ਹੈਗੇ ਨੇ, ਔਰ ਸ਼ੁਰੂ ਤੋਂ ਲੈ ਕੇ ਜਦੋਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਉਹ ਪਹਿਲੀ ਵਾਰ ਵਿਧਾਇਕ ਬਣੇ ਸੀ, ਉਦੋਂ ਤੋਂ ਲੈ ਕੇ ਹੁਣ ਤੱਕ ਉਹ ਮੁੱਦੇ ਉਠਾਉਂਦੇ ਰਹੇ ਨੇ, ਚਾਹੇ ਉਹ ਉਸ ਵੇਲੇ ਕਾਂਗਰਸ ਦੇ ਸਾਹਮਣੇ ਸੀ, ਹੁਣ ਆਪਣੀ ਸਰਕਾਰ ਦੇ ਵਿੱਚ ਵੀ ਮੁੱਦੇ ਉਠਾਉਂਦੇ ਰਹੇ ਨੇ। ਔਰ ਉਹਨਾਂ ਥੋੜ੍ਹਾ ਪ੍ਰਚਾਰ ਨੂੰ ਲੈ ਕੇ ਜਿਹੜਾ ਆਪਦੀ ਪਾਰਟੀ ਨੂੰ ਥੋੜ੍ਹਾ ਬੂਸਟ ਦਿੱਤਾ, ਵਰਕਰਾਂ ਦੇ ਵਿੱਚ ਬੂਸਟ ਗਿਆ। ਇਹੀ ਵਜ੍ਹਾ ਸੀ ਕਿ ਸਰਕਾਰ ਦਾ ਥੋੜ੍ਹਾ ਐਜ ਰਹਿੰਦਾ, ਵੀਹ ਕੁ ਪਰਸੈਂਟ ਐਜ ਹੁੰਦਾ ਸਰਕਾਰ ਦਾ। ਹਰ ਕੋਈ ਸੋਚਦਾ ਕਿ ਜਿਹਨੂੰ ਵੋਟ ਪਾਉਣੀ ਹੈ ਕਿਉਂ ਨਾ ਸੱਤਾ ਧਿਰ ਦੇ ਹੱਕ 'ਚ ਹੀ ਵੋਟ ਪਾ ਕੇ ਮਾੜਾ ਮੋਟਾ ਸ਼ਹਿਰ ਦਾ ਵਿਕਾਸ ਹੋ ਜੂ, ਆਪਦੇ ਮੁਹੱਲੇ ਦਾ ਵਿਕਾਸ ਹੋ। ਇਹ ਕਾਰਨ ਦਾ ਦਸ ਕੁ ਪਰਸੈਂਟ ਕਾਰਨ ਹੁੰਦਾ ਕਿ ਤੁਹਾਡੀ ਲੀਡਰਸ਼ਿਪ ਦੀ ਕਾਰਗੁਜ਼ਾਰੀ ਕਿਹੋ ਜਿਹੀ ਹੈਗੀ ਆ, ਤੁਸੀਂ ਪ੍ਰਚਾਰ ਕਰਨ ਉਤਰਦੇ ਹੋ, ਤੁਹਾਡੇ ਵਰਕਰਾਂ ਨੂੰ ਥੋੜ੍ਹਾ ਜਿਹਾ ਹੌਸਲਾ ਮਿਲਦਾ, ਉਹ ਚੱਲਦੇ ਆ ਨਾਲ। ਇਹ ਵਜ੍ਹਾ ਰਹੀ ਕਿ ਅੱਜ ਪੰਜ ਸੌ ਪੰਦਰਾਂ ਨਗਰ ਕੌਂਸਲ ਨਗਰ ਨਿਗਮ ਦੇ ਵਿੱਚ ਇਹਨਾਂ ਦੇ ਮੈਂਬਰ ਜਿਹੜੇ ਹੈਗੇ ਜਿੱਤਣ ਦੇ ਵਿੱਚ ਕਾਮਯਾਬ ਰਹੇ ਨੇ। ਔਰ ਅਕਾਲੀ ਦਲ ਹਾਸ਼ੀਏ ਤੇ ਇੰਨੇ ਜਾਣਾ, ਕਿਉਂਕਿ ਬਹੁਤੀਆਂ ਨਗਰ ਕੌਂਸਲਾਂ ਹੈਗੀਆਂ ਜਿਨ੍ਹਾਂ ਦਾ ਪਿਛੋਕੜ ਰੂਰਲ ਸੀਗਾ, ਉੱਥੇ ਵੀ ਅਕਾਲੀ ਦਲ ਵੱਲੋਂ ਪਛੜ ਜਾਣਾ, ਬਹੁਤੇ ਥਾਂ ਤੇ ਉਮੀਦਵਾਰ ਹੀ ਨਾ ਖੜ੍ਹੇ ਕਰਨਾ, ਜਿਵੇਂ ਮੈਂ ਘੜੂਆਂ ਦਾ ਜ਼ਿਕਰ ਕੀਤਾ, ਜਿਵੇਂ ਮਲੌਦ ਦਾ ਜ਼ਿਕਰ ਕਰਦੇ ਹਾਂ, ਕਿਉਂਕਿ ਥੋੜ੍ਹੀਆਂ ਪੇਂਡੂ ਉੱਥੇ ਇਹਨਾਂ ਨੇ ਇੱਕ ਵੀ ਬੰਦਾ ਆਪਦੇ ਚੋਣ ਨਿਸ਼ਾਨ 'ਤੇ ਖੜ੍ਹਾ ਨਹੀਂ ਕੀਤਾ, ਹਲਕਾ ਇੰਚਾਰਜਾਂ ਦੀ ਹਿੰਮਤ ਨਹੀਂ ਪਈ ਜਾਂ ਬੰਦੇ ਨਹੀਂ ਮਿਲੇ। ਦੋ ਹੀ ਕਾਰਨ ਹੋ ਸਕਦੇ ਨੇ, ਜਾਂ ਹਿੰਮਤ ਹੀ ਨਹੀਂ ਕੀਤੀ ਗਈ ਜਾਂ ਫਿਰ ਬੰਦੇ ਹੀ ਨਹੀਂ ਮਿਲੇ। ਇਹ ਤੁਸੀਂ ਪਾਰਟੀਆਂ ਜਿਹੜੀਆਂ ਹੁੰਦੀਆਂ, ਬੀ ਐਸ ਪੀ ਹੈਗੀ ਆ, ਬੀ ਐਸ ਪੀ ਕਦੇ ਇਹ ਨਹੀਂ ਦੇਖਦੀ ਉਹਨਾਂ ਵੋਟ ਪਰਸੈਂਟ ਕਿੰਨਾ ਪਿਆ, ਉਹ ਆਪਣੇ ਚੋਣ ਨਿਸ਼ਾਨ ਦੀ ਹਾਜ਼ਰੀ ਲਵਾਉਣ ਦੀ ਖਾਤਰ, ਆਪਣੀ ਲੀਡਰਸ਼ਿਪ ਨੂੰ ਇਕਜੁੱਟਤਾ ਦੇ ਨਾਲ ਪ੍ਰਭਾਵ ਸਿਰਜਣ ਦੀ ਖਾਤਰ ਉਹ ਆਪਣੇ ਉਮੀਦਵਾਰ ਚੋਣ ਨਿਸ਼ਾਨ ਤੇ ਹਮੇਸ਼ਾ ਉਤਾਰਦੀ ਆ, ਵਰਕਰ ਬੱਝਿਆ ਰਹਿੰਦਾ, ਚੋਣ ਨਿਸ਼ਾਨ ਤੁਹਾਡਾ ਬਣਿਆ ਰਹਿੰਦਾ।
ਵਰਕਰ ਬੱਝਿਆ ਰਹਿੰਦਾ।
ਪਰ ਅਕਾਲੀ ਦਲ ਪੰਜਾਬ ਦੀ ਖੇਤਰੀ ਪਾਰਟੀ, ਪੰਜਾਬ ਦੀਆਂ ਨਗਰ ਕੌਂਸਲ ਚੋਣਾਂ, ਉੱਥੋਂ ਬਹੁਤੇ ਥਾਵਾਂ ਤੇ ਉਹਨਾਂ ਨੇ ਉਮੀਦਵਾਰ ਹੀ ਨਹੀਂ ਖੜ੍ਹੇ ਕਰਨੇ। ਇਹ ਵੀ ਰਿਹਾ ਕਾਰਨ, ਜੇਕਰ ਤੁਸੀਂ ਉਮੀਦਵਾਰ ਹੀ ਨਹੀਂ ਖੜ੍ਹੇ ਕੀਤੇ ਤਾਂ ਫਿਰ ਤੁਹਾਡੀ ਜਿੱਤ ਦਾ ਜਿਹੜਾ ਅੰਕੜਾ ਜਾਂ ਹਾਰ ਦਾ ਅੰਕੜਾ ਉਹ ਤਾਂ ਫਿਰ ਪੇਸ਼ ਹੋਵੇਗਾ ਹੀ ਨਾ। ਇਹ ਬਹੁਤ ਵੱਡਾ ਕਾਰਨ ਪਰਵਿੰਦਰ ਰਿਹਾ ਤੇ ਔਰ ਨਿਸ਼ਚਿਤ ਤੌਰ ਤੇ ਸਰਕਾਰ ਨੂੰ ਬੂਸਟ ਮਿਲਿਆ ਹੋਊਗਾ, ਆਮ ਆਦਮੀ ਪਾਰਟੀ ਨੂੰ ਬੂਸਟ ਮਿਲਿਆ ਹੋਵੇਗਾ ਦੋ ਹਜ਼ਾਰ ਸਤਾਈ ਲਈ, ਉਹਨਾਂ ਨੇ ਥੋੜ੍ਹਾ ਜਿਹਾ ਰਸਤਾ ਅਖਤਿਆਰ ਕੀਤਾ ਹੋਊਗਾ। ਪਰ ਹੋਇਆ ਕਿਉਂ ਇਹ ਸਾਰਾ ਕੁਛ? ਆਮ ਆਦਮੀ ਪਾਰਟੀ ਦਾ ਵੋਟ ਬੈਂਕ ਕਿਉਂ ਵਧਿਆ? ਕਿਉਂਕਿ ਜਿਹੜਾ ਅਕਾਲੀ ਦਲ ਦਾ ਡੈੱਡ ਹੋਇਆ ਵੋਟ ਬੈਂਕ ਸੀ ਨਾ, ਜਿਹੜਾ ਅਕਾਲੀ ਦਲ ਨੂੰ ਲੀਡਰਸ਼ਿਪ ਤੋਂ ਲੀਡਰਸ਼ਿਪ ਨੇ ਸਾਂਭਿਆ ਨਹੀਂ, ਸਾਂਭਣ ਦਾ ਕੋਸ਼ਿਸ਼ ਨਹੀਂ ਕੀਤੀ,
ਬੇਸ਼ੱਕ ਤਲਬੀਰ ਗਿੱਲ ਹੋਰਾਂ ਵਰਗੇ ਵੱਡੇ ਆਗੂ ਹੋਣ, ਆਪ 'ਚ ਚਲੇ ਗਏ।
ਬਹੁਤ ਹੋਇਆ ਹੈਗੇ ਲੀਡਰ, ਉਹਨਾਂ ਨੇ ਫਿਰ ਜੋੜਾ ਉਹਨਾਂ ਦੇ ਵਰਕਰ ਨੇ ਆਖਿਆ ਕਿ ਯਾਰ ਇੱਧਰ ਕਾਂਗਰਸ ਨਾਲ ਤਾਂ ਅਕਾਲੀ ਵਰਕਰ ਸਿਧਾਂਤਕ ਤੌਰ ਔਰ ਵਿਚਾਰਕ ਧਾਰ ਤੌਰ ਤੇ ਜਿਹੜਾ ਅਕਾਲੀ ਦਲ ਨੂੰ ਅਕਾਲੀ ਦਲ ਨੂੰ ਸਮਝਣ ਵਾਲਾ ਜਿਹੜਾ ਹੈਗਾ, ਅਕਾਲੀ ਦਲ ਦੀ ਵਿਚਾਰਧਾਰਾ ਨੂੰ ਸਮਝਦਾ, ਉਹ ਕਾਂਗਰਸ ਵੱਲ ਨਹੀਂ ਛੇਤੀ ਛੇਤੀ ਜਾਵੇਗਾ, ਉਹ ਲਾਲਚਵਾਦੀ ਬੰਦਾ ਜਾਵੇਗਾ ਜੇ ਜਾਵੇਗਾ ਤਾਂ। ਜਿਹੜਾ ਅਕਾਲੀ ਦਲ ਨੂੰ ਸਮਰਪਿਤ ਹੈਗਾ ਨਾ, ਭਾਵਨਾ ਨੂੰ ਸਮਰਪਿਤ ਹੈਗਾ, ਵਿਚਾਰਧਾਰਾ ਨੂੰ ਸਮਰਪਿਤ ਹੈਗਾ, ਉਹ ਕਾਂਗਰਸ 'ਚ ਜਾਣ ਦੀ ਬਜਾਏ ਘਰੇ ਬੈਠ ਜਾਏਗਾ। ਪਰ ਉਹਨਾਂ ਦੇ ਵਰਕਰਾਂ ਦੀ ਮਜਬੂਰੀ ਬਣ ਗਈ ਕਿ ਉਹਨਾਂ ਕੋਲ ਇੱਕ ਵਿਕਲਪ ਆਮ ਆਦਮੀ ਪਾਰਟੀ ਬਚੀ ਸੀ ਔਰ ਸੱਤਾ ਦੇ ਵਿੱਚ ਵੀ ਸੀ, ਉਹਨਾਂ ਨੇ ਵੋਟ ਸ਼ਿਫਟ ਉੱਧਰ ਹੋਏ। ਜਿਵੇਂ ਕਿ ਅਸੀਂ ਪਿਛਲੀਆਂ ਜਿਮਨੀ ਚੋਣਾਂ ਦੇ ਵਿੱਚ ਵਿਧਾਨ ਸਭਾ ਦੇ ਡੇਰਾ ਬਾਬਾ ਨਾਨਕ ਦੀ ਗੱਲ ਕਰ ਲਈਏ, ਅਸੀਂ ਗਿੱਦੜਬਾਹਾ ਦੀ ਗੱਲ ਕਰ ਲਈਏ, ਉੱਥੇ ਸ਼ਿਫਟ ਹੋਈ ਹੈ ਅਕਾਲੀ ਦਲ ਦੀ ਵੋਟ, ਉਹਨਾਂ ਲੀਡਰ ਨੇ ਮੰਨਿਆ ਕਿ ਅਸੀਂ ਵੋਟਾਂ ਪਵਾਈਆਂ। ਇਹੀ ਕਾਰਨ ਆ ਕਿ ਜਦੋਂ ਤੁਹਾਡੀ ਲੀਡਰਸ਼ਿਪ ਤੁਹਾਡੇ ਵਰਕਰਾਂ ਦੇ ਨਾਲ ਨਹੀਂ ਖੜੇਗੀ, ਵਰਕਰ ਨੂੰ ਨਾਲ ਲੈ ਕੇ ਪਰਵਿੰਦਰ ਨਹੀਂ ਚੱਲੇਗੀ, ਤਾਂ ਉਦੋਂ ਤੁਹਾਡੀ ਵੋਟ ਨਿਸ਼ਚਿਤ ਤੌਰ ਤੇ, ਚਾਹੇ ਅੱਜ ਅਕਾਲੀ ਦਲ ਆ, ਕੱਲ੍ਹ ਨੂੰ ਕੋਈ ਹੋਰ ਪਾਰਟੀ ਹੋ ਸਕਦੀ ਹੈ, ਅਕਾਲੀ ਦਲ ਹੋ ਸਕਦਾ ਕਿ ਕੱਲ੍ਹ ਨੂੰ ਬਹੁਤ ਚੰਗੀ ਪੋਜੀਸ਼ਨ ਦੇ ਵਿੱਚ ਪੰਜਾਬ ਦੇ ਵਿੱਚ ਹੋਵੇ, ਅਕਾਲੀ ਦਲ ਦੀ ਲੀਡਰਸ਼ਿਪ ਬਹੁਤ ਚੰਗੀ ਪੋਜੀਸ਼ਨ ਦੇ ਵਿੱਚ ਹੋਵੇ। ਇਹ ਉਦਾਹਰਨ ਆ, ਇਹ ਅਸੀਂ ਸਿਰਫ ਉਦਾਹਰਨ ਦੇ ਤੌਰ ਤੇ ਗੱਲ ਕਰ ਰਹੇ ਹਾਂ, ਕਿਸੇ ਨੂੰ ਨੀਵਾਂ ਜਾਂ ਉਹ ਕਰਨ ਦੀ ਕੋਸ਼ਿਸ਼ ਨਹੀਂ ਕਰ ਰਹੇ, ਸਿਰਫ ਇੱਕ ਉਦਾਹਰਨ। ਹੋ ਸਕਦਾ ਕੱਲ੍ਹ ਨੂੰ ਆਮ ਆਦਮੀ ਪਾਰਟੀ ਇਸੇ ਹਾਲਾਤ ਦੇ ਵਿੱਚ ਹੋਵੇ ਕਿ ਉਹ ਚੋਣ ਮੈਦਾਨ ਦੇ ਵਿੱਚ ਹੀ ਨਾ ਉਤਰਨ ਯੋਗ, ਜਿਹੜੀ ਅੱਜ ਪੰਜ ਸੌ ਪੰਦਰਾਂ ਲੈ ਕੇ ਬੈਠੀ ਆ, ਉਹਨਾਂ ਦੇ ਹਾਲਾਤ ਇਹੋ ਜਿਹੇ ਹੋ ਸਕਦੇ, ਕਾਂਗਰਸ ਦੇ ਹਾਲਾਤ ਇਹੋ ਜਿਹੇ ਹੋ ਸਕਦੇ ਨੇ, ਬੀਜੇਪੀ ਦੇ ਹਾਲਾਤ ਇਹੋ ਜਿਹੇ ਹੋ ਸਕਦੇ ਨੇ। ਪਰ ਇਹ ਵਰਕਰ ਦੂਜੀ ਪਾਰਟੀ 'ਚ ਜਾਂਦਾ ਕਿਉਂ ਆ, ਦੂਜੀ ਪਾਰਟੀ ਨੂੰ ਵੋਟ ਦੂਜੀ ਪਾਰਟੀ ਦਾ ਵਰਕਰ ਕਿਉਂ ਪਾਉਂਦਾ, ਇਹ ਕਾਰਨ ਰਹਿੰਦੇ ਨੇ ਪ੍ਰਵਿੰਦਰ ਬਹੁਤ ਜ਼ਿਆਦਾ।
ਠੀਕ ਹੈ, ਆਪਾਂ ਅਕਾਲੀ ਦਲ ਦੀ ਗੱਲ ਕਰ ਰਹੇ ਸੀ। ਅਕਾਲੀ ਦਲ ਦਾ ਵੋਟ ਬੈਂਕ ਸ਼ਿਫਟ ਹੋਇਆ, ਇਹ ਕਦੋਂ ਤੱਕ ਸ਼ਿਫਟ ਹੁੰਦਾ ਰਹੂਗਾ? ਕਹਿਣ ਦਾ ਭਾਵ ਅਕਾਲੀ ਦਲ ਦੀ ਸਥਿਤੀ 'ਚ ਸੁਧਾਰ ਕਿਵੇਂ ਹੋਊਗਾ? ਕਿਉਂਕਿ ਜਥੇਦਾਰ ਹਰਪ੍ਰੀਤ ਸਿੰਘ ਹੋਰਾਂ ਨੇ ਜੋ ਬਿਆਨ ਦਿੱਤੇ ਉਹ ਵੀ ਬਹੁਤ ਵੱਡੇ ਸਵਾਲ ਖੜ੍ਹੇ ਕਰਦੇ ਨੇ। ਇੱਥੋਂ ਤੱਕ ਵੀ ਕਿਹਾ ਗਿਆ ਕਿ ਫੈਸਲਾ ਜਿਹੜਾ ਉਹ ਪਲਟਣ ਦੀ ਕੋਸ਼ਿਸ਼ ਵੀ ਕੀਤੀ ਜਾ ਸਕਦੀ ਹੈ। ਕੀ ਵਾਕਈ ਹੁਣ ਸੁਖਬੀਰ ਬਾਦਲ ਹੋਰਾਂ ਦੇ ਅਸਤੀਫੇ ਪ੍ਰਵਾਨ ਹੋਣਗੇ ਜਾਂ ਫਿਰ ਇਸੇ ਤਰ੍ਹਾਂ ਮਾਮਲਾ ਲਟਕਾ ਕੇ ਪ੍ਰਧਾਨ ਸੁਖਬੀਰ ਬਾਦਲ ਵਰਗੇ ਆਗੂ ਹੀ ਰਹਿਣਗੇ? ਕਿਉਂਕਿ ਇਹ ਧਮੋਟ ਹੋਰੀ ਅਕਾਲੀ ਆਗੂ ਨੇ ਜਿਹੜੇ ਉਹ ਆਪਣੇ ਪੱਧਰ ਤੇ ਅਸਤੀਫੇ ਪ੍ਰਵਾਨ ਕਰਕੇ, ਵਡਾਲਾ ਸਾਹਿਬ ਨੇ ਜਿਹੜੇ ਉਹ ਇੱਕ ਦੂਜੇ ਨੂੰ ਉਹ ਐਪਰੀਸ਼ੀਏਟ ਕਰ ਰਹੇ ਨੇ। ਕੀ ਲੱਗ ਰਿਹਾ ਇਹਨਾਂ ਗੱਲਾਂ ਤੋਂ ਕਿ ਉਹ ਅਸਤੀਫੇ ਨੇ ਜਿਹੜੇ ਹੁਣ ਪ੍ਰਵਾਨ ਨਹੀਂ ਹੋਣਗੇ, ਜਿਸ ਹਿਸਾਬ ਨਾਲ ਖੁਦ ਹੀ ਅਕਾਲੀ ਆਗੂ ਇਸ ਤਰ੍ਹਾਂ ਰਿਐਕਟ ਕਰ ਰਹੇ ਨੇ, ਆਪ ਹੀ ਲੈਟਰ ਕੱਢ ਕੇ ਸਵੀਕਾਰ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਕਿ ਉਹਨਾਂ ਨੂੰ ਵੀ ਕੋਈ ਉਮੀਦ ਹੁਣ ਜਾਪਦੀ ਨਹੀਂ ਲੱਗ ਰਹੀ, ਇਹ ਮੰਨਦੇ ਹੋ?
ਪ੍ਰਵਿੰਦਰ, ਮੈਂ ਪਹਿਲਾਂ ਧਾਰਮਿਕ ਜਾਂ ਜਿਹੜੀ ਪੰਥਕ ਖਿੱਤੇ ਦੇ ਵਿੱਚ ਜਿਹੜੀ ਹੈਗੀ ਬਹਿਸ ਸ਼ੁਰੂ ਹੋਈ ਹੈ ਉਸ ਦੇ ਵਿੱਚ ਨਾ ਜਾਵਾਂ, ਇਸ ਤੋਂ ਇਲਾਵਾ ਰਾਜਨੀਤੀ ਦੇ ਕੇਂਦਰਿਤ ਰਵਾਂ, ਕਿਉਂਕਿ ਜੇਕਰ ਅਸੀਂ ਧਾਰਮਿਕ ਖਿੱਤੇ ਵਾਲੀ ਜਿਹੜੀ ਬਹਿਸ ਚੱਲੀ ਜਾਈਏ, ਚਾਹੇ ਸੋਸ਼ਲ ਮੀਡੀਆ 'ਤੇ ਬਹਿਸ ਹੈ, ਚਾਹੇ ਬਿਟਵੀਨ ਦੀ ਪੰਥਕ ਸਫਿਆਂ ਦੇ ਵਿੱਚ ਅਕਾਲੀ ਦਲ ਔਰ ਮੋਡਰੇਟ ਅਕਾਲੀ ਦਲ ਦੀ ਲੀਡਰਸ਼ਿਪ ਦੇ ਵਿੱਚ ਜਿਹੜੀ ਹੈਗੀ ਤਕਰਾਰ ਚੱਲ ਰਹੀ ਆ, ਚਾਹੇ ਬੀਤੇ ਦਿਨ ਮੁਕਤਸਰ ਸਾਹਿਬ ਦੇ ਵਿੱਚ ਹੋਏ ਵੱਡੇ ਇਕੱਠ ਤੋਂ ਬਾਅਦ ਉੱਭਰੇ ਸਮੀਕਰਨ ਦੀ ਗੱਲ ਹੈਗੀ ਆ, ਚਾਹੇ ਫਿਰ ਸਿੰਘ ਸਾਹਿਬਾਨ ਗਿਆਨੀ ਹਰਪ੍ਰੀਤ ਸਿੰਘ ਤੇ ਬਣਾਈ ਗਈ ਕਮੇਟੀ ਦੀ ਗੱਲ ਹੈਗੀ ਹੈ, ਚਾਹੇ ਫਿਰ ਅੰਤਰਿਮ ਕਮੇਟੀ ਦੀ ਮੀਟਿੰਗ ਬੁਲਾ ਕੇ ਐਮਰਜੈਂਸੀ ਦੇ ਵਿੱਚ ਬੁਲਾਈ ਤੇ ਐਮਰਜੈਂਸੀ ਦੇ ਵਿੱਚ ਹੀ ਰੱਦ ਕਰ ਦਿੱਤੀ ਗਈ ਉਹਦਾ ਹੋਵੇ, ਚਾਹੇ ਪਰ ਮਾਛੀਵਾੜਾ ਦੇ ਵਿੱਚ ਸਮੁੱਚੀ ਅਕਾਲੀ ਲੀਡਰਸ਼ਿਪ ਦਾ ਜਥੇਦਾਰ ਸਾਹਿਬ ਗਿਆਨੀ ਰਘਬੀਰ ਸਿੰਘ ਨੂੰ ਮਿਲਣਾ, ਇਹ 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 ਇਹਨਾਂ ਤੇ ਬਹੁਤ ਵੱਡਾ ਸਮਾਂ ਇਹ ਇਸ ਤੇ ਬਹਿਸ ਲਈ ਚਾਹੀਦਾ ਹੈਗਾ, ਚਰਚਾ ਲਈ ਚਾਹੀਦਾ ਹੈਗਾ, ਔਰ ਇਹ ਸਭ ਨੂੰ ਪਤਾ ਹੈਗਾ ਕੀ ਕੁਛ ਹੋ ਰਿਹਾ। ਪਰ ਮੈਂ ਥੋੜ੍ਹਾ ਇਸ ਨੂੰ, ਅੱਜ ਸਾਡਾ ਟੌਪਿਕ ਰਾਜਨੀਤੀ ਦੇ ਨਾਲ ਜੁੜਿਆ ਹੋਇਆ, ਅਸੀਂ ਰਾਜਨੀਤੀ ਤੇ ਹੀ ਰਵਾਂਗੇ। ਪਰਵਿੰਦਰ, ਇਹਦਾ ਕਾਰਨ ਹੈ ਕਿ ਜਿਹੜਾ ਤੁਸੀਂ ਆਖਿਆ ਕਿ ਕੀ ਸੁਖਬੀਰ ਸਿੰਘ ਬਾਦਲ ਹੀ ਬਣੇ ਰਹਿਣਗੇ,
ਹੂੰ ਇਹ ਵੱਡਾ ਸਵਾਲ ਆ।
ਠੀਕ ਹੈ, ਕਿਉਂਕਿ ਅਸੀਂ ਕਿਸੇ ਨੂੰ, ਕਿਸੇ ਵੀ ਪਾਰਟੀ ਦੇ ਬਾਸ਼ਿੰਦੇ ਨੂੰ, ਵਰਕਰ ਨੂੰ ਜਾਂ ਲੀਡਰ ਨੂੰ, ਉਹਦਾ ਹੱਕ ਹੈ ਆਪਦੀ ਪਾਰਟੀ ਲਈ ਆਪਦੇ ਸਥਾਨ ਤੇ ਬਣੇ ਰਹਿਣਾ, ਆਪਦੇ ਸਥਾਨ ਤੇ ਬਣੇ ਰਹਿਣ ਲਈ ਜਦੋਜਹਿਦ ਕਰਨਾ। ਸੁਖਬੀਰ ਸਿੰਘ ਬਾਦਲ ਦੋ ਹਜ਼ਾਰ ਅੱਠ ਤੋਂ ਪ੍ਰਧਾਨ ਨੇ, ਉਹਨਾਂ ਵੱਲੋਂ ਅਸਤੀਫਾ ਦੇ ਚੁੱਕੇ ਨੇ ਔਰ ਵਰਕਿੰਗ ਕਮੇਟੀ ਦੇ ਵਿੱਚ ਅਸਤੀਫਾ ਉਹਨਾਂ ਦਾ ਨਹੀਂ ਸਵੀਕਾਰ ਕੀਤਾ ਗਿਆ। ਯੂਥ ਅਕਾਲੀ ਦਲ ਨੇ ਉੱਥੇ ਰੌਲਾ ਪਾਇਆ ਜਾਂ ਹੋਰਾਂ ਨੇ ਆ ਕੇ ਕੀਤਾ, ਫਿਰ ਸਿੰਘ ਸਾਹਿਬ ਵੱਲੋਂ ਵੀ ਤਾਕੀਦ ਕੀਤੀ ਗਈ ਕਿ ਦੋ ਦਸੰਬਰ ਨੂੰ ਜਿਹੜੀ ਮੀਟਿੰਗ ਹੋਈ ਸੀ, ਪੰਜ ਤੱਕ ਤੁਸੀਂ ਸਮਾਂ ਸੀ ਤਿੰਨ ਦਿਨ ਦਾ, ਇਸ ਤੋਂ ਬਾਅਦ ਵੀਹ ਦਿਨ ਵਧਾ ਲਏ ਗਏ। ਪਰ ਹੁਣ ਹਾਲਾਤ ਕੀ ਨੇ ਅਕਾਲੀ ਦਲ ਦੀ ਲੀਡਰਸ਼ਿਪ ਦੇ? ਜਿਹੜੀ ਤੁਸੀਂ ਮੋਡਰੇਟ ਅਕਾਲੀ ਦਲ ਲੀਡਰਸ਼ਿਪ ਦੀ ਗੱਲ ਕਰਦੇ, ਚੌਵੀ ਦਸੰਬਰ ਨੂੰ ਅਕਾਲੀ ਦਲ ਨੂੰ ਇੱਕ ਸੌ ਚਾਰ ਵਰ੍ਹੇ ਪੂਰੇ ਹੋਏ ਔਰ ਬਹੁਤ ਡੂੰਘਾ ਮਾਣ ਮੱਤਾ, ਕੁਰਬਾਨੀਆਂ ਔਰ ਸਵੈ ਜਿਹੜੀ ਹੈਗੀ ਆ ਪੜਚੋਲ ਵਾਲਾ ਇਤਿਹਾਸ ਅਕਾਲੀ ਦਲ ਦਾ ਰਿਹਾ ਔਰ ਹਮੇਸ਼ਾ ਅਕਾਲੀ ਦਲ ਦੀ ਲੀਡਰਸ਼ਿਪ ਨੇ ਵੱਡਾ ਦਿਲ ਦਿਖਾਇਆ ਹੈਗਾ। ਔਰ ਜਿਹੜੇ ਇਸ ਵੇਲੇ ਦੇ ਸਰੀ ਸਮੀਕਰਨ ਹੈਗੇ, ਅਕਾਲੀ ਦਲ ਦੋ ਹਿੱਸਿਆਂ ਦੇ ਵਿੱਚ ਨਹੀਂ ਵੰਡਿਆ ਹੋਇਆ।
ਇਹ ਨਹੀਂ ਕਿ ਲੀਡਰਸ਼ਿਪ ਦੇ ਵਿੱਚ ਖਲਾਅ ਦੇ ਵਿੱਚ ਦੋ ਹਿੱਸਿਆਂ ਦੇ ਵਿੱਚ ਵੰਡਿਆ ਗਿਆ, ਦਸ ਕੁ ਲੀਡਰ ਇੱਕ ਪਾਸੇ ਚਲੇ ਗਏ, ਦਸ ਕੁ ਲੀਡਰ ਇੱਕ ਪਾਸੇ ਖੜ੍ਹਿਆ। ਖਲਾਅ ਕਿੱਥੇ ਖੜ੍ਹਾ ਹੈਗਾ? ਖਲਾਅ ਨੂੰ ਭਰਨ ਦੀ ਕੋਸ਼ਿਸ਼ ਕੌਣ ਕਰ ਰਿਹਾ? ਸਭ ਤੋਂ ਵੱਡਾ ਸਵਾਲ ਇਹ ਹੈ ਕਿ ਜੇ ਖਲਾਅ ਨੂੰ ਕੋਈ ਭਰਨ ਦੀ ਕੋਸ਼ਿਸ਼ ਵੀ ਕਰੇਗਾ ਤੇ ਕਿਹੜੀਆਂ ਨੋਰਮਸ, ਕਿਹੜੀਆਂ ਕੰਡੀਸ਼ਨਸ ਜਿਹੜੀਆਂ ਹੈਗੀਆਂ ਉਹ ਫਿਲਫਿਲ ਕਰਨੀਆਂ ਪੈਣੀਆਂ, ਕਿਉਂਕਿ ਇਹ ਤਾਂ ਹੈ ਨਹੀਂ ਕਿ ਅਕਾਲੀ ਦਲ ਦੀ ਲੀਡਰਸ਼ਿਪ ਆਪਦੀ ਅੜੀ ਤੇ ਖੜ੍ਹੀ ਰਹੇਗੀ ਤੇ ਜਾਂ ਫਿਰ ਦੂਜੀ ਲੀਡਰਸ਼ਿਪ ਪਾਸੇ ਖੜ੍ਹ ਕੇ ਆਪਦੀਆਂ ਸ਼ਰਤਾਂ ਮਨਾਉਂਦੀ ਰਹੇਗੀ, ਉਹ ਅੜੀ ਕਰੇਗੀ। ਦੋਨਾਂ ਨੂੰ ਹੀ ਥੋੜ੍ਹਾ ਜਿਹਾ ਫਲੈਕਚੁਏਟ ਹੋਣਾ ਪਵੇਗਾ, ਥੋੜ੍ਹਾ ਜਿਹਾ ਨਰਮ ਹੋ ਕੇ ਇੱਕ ਦੂਜੇ ਦੇ ਨੇੜੇ ਹੋਣ ਦੀ ਕੋਸ਼ਿਸ਼ ਕਰਨੀ ਪਵੇਗੀ, ਕਿਉਂਕਿ ਜਦੋਂ ਹਨੇਰੀ ਚੱਲਦੀ ਹੈ ਨਾ, ਉਹੀ ਦਰਖਤ ਵੱਜਦਾ ਜਿਹੜਾ ਹਨੇਰੀ ਦੇ ਹਿਸਾਬ ਨਾਲ ਨਿਵ ਜਾਂਦਾ। ਜਿਹੜਾ ਆਕੜ ਕੇ ਖੜ੍ਹੇ ਰਹਿੰਦੇ ਨੇ, ਬਹੁਤ ਸਾਰੇ ਤੁਸੀਂ ਦੇਖਿਆ ਹੋਊਗਾ ਕਿ ਸਫੈਦੇ ਜਿਹੜੇ ਕਿ ਟੁੱਟ ਜਾਂਦੇ ਨੇ, ਉਹ ਟੁੱਟਣ ਦਾ ਕਾਰਨ ਕੀ ਹੁੰਦਾ? ਉਹ ਖੜ੍ਹੇ ਰਹਿੰਦੇ ਨੇ ਔਰ ਹਨੇਰੀ ਦੀ ਤਾਬ ਨਹੀਂ ਝੱਲਦੇ, ਟੁੱਟ ਜਾਂਦੇ ਨੇ। ਜਿਹੜਾ ਨਿਵ ਜਾਂਦਾ ਹੈਗਾ ਉਹਨਾਂ ਦੇ ਮਾੜੇ ਮੋਟੇ ਪੱਤੇ ਝੜਦੇ ਆ ਤੇ ਪਰ ਜ਼ਿਆਦਾ ਵੱਡਾ ਨੁਕਸਾਨ ਨਹੀਂ ਹੁੰਦਾ। ਇਸੇ ਵੇਲੇ ਹਾਲਾਤ ਅਕਾਲੀ ਦਲ ਦੇ ਇਹੀ ਜਿਹੇ ਨੇ ਕਿ ਜੇਕਰ ਨਿਮਕੇ ਹੋ ਗਏ ਤਾਂ ਫਾਇਦਾ ਹੋ ਸਕਦਾ, ਜੇ ਆਕੜ 'ਚ ਖੜ੍ਹੇ ਰਹੇ, ਦੋਨੇ ਧਿਰਾਂ ਆਪੋ ਆਪਣੀ ਈਗੋ ਮਸਲਾ ਬਣਾ ਕੇ ਖੜ੍ਹੇ ਰਹੇ, ਫਿਰ ਸ਼ਾਇਦ ਹੋ ਸਕਦਾ ਬਹੁਤ ਵੱਡਾ ਨੁਕਸਾਨ ਹੋ ਜਾਏ। ਜਿਹੜੀ ਤੁਸੀਂ ਲੀਡਰਸ਼ਿਪ ਦੀ ਪ੍ਰਵਿੰਦਰ ਗੱਲ ਕਰਦੇ ਹੋ, ਇਸ ਵੇਲੇ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਮੈਂ ਥੋੜ੍ਹਾ ਜਿਹਾ ਹੁਕਮਨਾਮਿਆਂ ਦੇ ਹਿਸਾਬ ਦੇ ਨਾਲ, ਜਿਹੜਾ ਹੁਕਮਨਾਮਾ ਜਾਰੀ ਹੋਇਆ ਦੋ ਦਸੰਬਰ ਨੂੰ, ਉਹਦੇ ਅਕੋਰਡਿੰਗ ਮੈਂ ਜਿਹੜਾ ਇਹਨੂੰ ਪੂਰੇ ਨੂੰ ਡਿਫਾਈਨ ਕਰਾਂ, ਉਹਦੇ ਵਿੱਚ ਸੀ ਕਿ ਇਹ ਮੌਜੂਦਾ ਲੀਡਰਸ਼ਿਪ ਆਪਣਾ ਵਿਸ਼ਵਾਸ ਗਵਾ ਚੁੱਕੀ ਹੈ, ਆਧਾਰ ਗਵਾ ਚੁੱਕੀ ਹੈ, ਜਾਣੀ ਕਿ ਪੰਥਕ ਸਫਾਂ ਦੇ ਵਿੱਚ ਕਿਹੜੀ ਲੀਡਰਸ਼ਿਪ ਜਿਨ੍ਹਾਂ ਨੂੰ ਸਜ਼ਾ ਲੱਗੀ, ਏ ਕੈਟਾਗਰੀ ਜਾਂ ਬੀ ਕੈਟਾਗਰੀ, ਉਹ ਸਾਰੀ ਸੀ, ਜਾਂ ਜਿੰਨੇ ਵੀ ਫਸੀਲ ਤੇ ਸਾਹਮਣੇ ਖੜ੍ਹੇ ਕਰ ਲਏ ਗਏ, ਜਿਨ੍ਹਾਂ ਦਾ ਵਿੱਚ ਦੋਸ਼ ਸੀ ਤੇ ਨਹੀਂ ਦੋਸ਼ ਸੀ, ਬਾਹਲਾ ਦੋਸ਼ ਸੀ, ਥੋੜ੍ਹਾ ਦੋਸ਼ ਸੀ, ਦੋਸ਼ੀਆਂ ਦੇ ਨਾਲ ਖੜ੍ਹੇ ਰਹੇ, ਵਿਰੋਧ ਨਹੀਂ ਕੀਤਾ ਉਹ ਸੀ, ਤੇ ਜਾਂ ਚੁੱਪ ਕਰਕੇ ਸਭ ਕੁਝ ਦੇਖਦੇ ਰਹੇ, ਨਾ ਉਹਨਾਂ ਨੇ ਵਿਰੋਧ ਕੀਤਾ, ਚੁੱਪ ਕਰਕੇ ਦੇਖਦੇ ਰਹੇ, ਉਹਨਾਂ ਨੇ ਕਿਹਾ ਜੀ ਨਾ ਤਾਂ ਕੈਬਨਿਟ ਮੰਤਰੀ ਸਾਡੇ ਤੋਂ ਪੁੱਛਿਆ ਨਹੀਂ ਗਿਆ, ਚਾਹੇ ਉਹ ਸੀ, ਚਾਹੇ ਉਹ ਵੀ ਸੀ ਜਿਹਨਾਂ ਨੇ ਕਹਿਤਾ ਕਿ ਅਸੀਂ ਸਾਰੇ ਦੋਸ਼ੀ ਹਾਂ।
ਹੂੰ ਠੀਕ ਹੈ,
ਇਹ ਇੱਕ ਬਹੁਤ ਵੱਡਾ ਬਹਿਸ ਦਾ ਇਹ ਵੀ ਵਿਸ਼ਾ ਹੈਗਾ। ਇਸੇ ਕਰਕੇ ਕਹਿਣਗੇ ਜਿਹੜੀ ਅਕਾਲ ਉਹ ਹੁਕਮਨਾਮਾ ਹੋਇਆ, ਜਦੋਂ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਹੁਕਮਨਾਮਾ ਪ੍ਰਵਿੰਦਰ ਹੋ ਜੇ, ਉਸ ਤੋਂ ਬਾਅਦ ਕਿਸੇ ਵੀ ਵਿਅਕਤੀ ਵਿਸ਼ੇਸ਼ ਦੇ ਵਿੱਚ ਹੋ ਜੇ, ਕਿਸੇ ਵੀ ਸੰਸਥਾ ਨੂੰ ਲੈ ਕੇ ਹੋ ਜੇ, ਫਿਰ ਉਸ ਤੇ ਪਹਿਰੇਦਾਰੀ ਕਰਨਾ ਇੱਕ ਫਰਜ਼ ਬਣ ਜਾਂਦਾ। ਔਰ ਜੇਕਰ ਤੁਸੀਂ ਉਸ ਫਰਜ਼ ਤੋਂ ਆਪਣੇ ਤੋਂ ਦੂਰੀ ਬਣਾਓਗੇ, ਕਿੰਤੂ ਪਰੰਤੂ ਕਰੋਗੇ, ਆਨਾਕਾਨੀ ਕਰੋਗੇ, ਫਿਰ ਉਸ ਹਿਸਾਬ ਦੇ ਨਾਲ ਤੁਹਾਨੂੰ ਸੰਗਤ ਦੇ ਵਿੱਚ ਵਿਚਰਨਾ ਔਰ ਸੰਗਤ ਦਾ ਵਿਚਾਰ ਤੁਹਾਡੇ ਪ੍ਰਤੀ ਉਹੋ ਜਿਹਾ ਬਣ ਜਾਂਦਾ। ਇਹ ਇੱਕ ਕਾਰਨ ਹੈਗਾ ਲੀਡਰਸ਼ਿਪ ਦਾ ਉਭਾਰ ਕਿਵੇਂ ਹੋਵੇ, ਉਥਾਨ ਕਿਵੇਂ ਹੋਵੇ, ਕਿਹੜੀ ਲੀਡਰਸ਼ਿਪ ਦਾ ਹੋਵੇ, ਨਵੀਂ ਕਮੇਟੀ ਨੂੰ ਸੁਪਰੀਮ ਪਾਵਰ ਮਿਲੇਗੀ ਕਿ ਨਹੀਂ ਮਿਲੇਗੀ। ਦੋਨੇ ਖਿੱਤੇ ਜਿਹੜੇ ਅਕਾਲੀ ਬਾਗੀ ਆ ਜਾਂ ਦਾਗੀ ਆ ਜਿਨ੍ਹਾਂ ਨੂੰ ਕਿਹਾ ਗਿਆ ਸੀ ਜਥੇਦਾਰ ਸਾਹਿਬ ਵੱਲੋਂ, ਉਹ ਜਿਹੜੀ ਸੁਪਰੀਮ ਕਮੇਟੀ ਸੱਤ ਮੈਂਬਰੀ ਬਣਾਈ ਗਈ ਆ ਉਹਨੂੰ ਅਸੈਪਟ ਕਰਨਗੇ ਕਿ ਨਹੀਂ ਕਰਨਗੇ, ਉਹ ਕੰਮ ਕਦੋਂ ਸ਼ੁਰੂ ਕਰੇਗੀ, ਕਿਵੇਂ ਸ਼ੁਰੂ ਕਰੇਗੀ, ਕਿਹੜੀ ਮੈਂਬਰਸ਼ਿਪ ਕਿੰਨੀ ਭਰਤੀ ਹੋਵੇਗੀ ਔਰ ਉਹਨਾਂ ਨੂੰ ਭਰਤੀ ਕਰਨ ਦੇ ਲਈ ਉਹ ਉਹੋ ਜਿਹਾ ਸੰਯੋਗ ਦੋਨੇ ਧੜੇ ਦੇਣਗੇ ਜਿਹੜਾ ਇਸ ਤੋਂ ਪਹਿਲਾਂ ਹੁੰਦਾ ਰਿਹਾ ਕਿ ਜਿਹੜੇ ਮੌਜੂਦਾ ਅਕਾਲੀ ਦਲ ਤੇ ਕਾਬਜ਼ ਧਿਰ ਹੈਗੀ ਨੇ, ਜਿਹੜੇ ਕਹਿ ਰਹੇ ਕਿ ਅਸੀਂ ਇਸ ਮੌਕੇ ਕਾਬਜ਼ ਹੈਗੇ ਹਾਂ, ਕਿ ਉਹਨਾਂ ਨੂੰ ਇੰਨਾ ਸੌਖਾ ਹੋਵੇਗਾ ਕਿ ਉਹਨਾਂ ਦਾ ਜਿਹੜੇ ਕਾਬਜ਼ ਹੈਗਾ ਉਹਨਾਂ ਨੂੰ ਉਸ ਕਾਬਜ਼ ਤਰੀਕੇ ਤੋਂ ਹਟਾ ਦੇਣਾ, ਕਮਜ਼ੋਰ ਕਰ ਦੇਣਾ। ਇਹ ਲੀਡਰਸ਼ਿਪ ਜਿਹੜੀ ਸੱਤ ਮੈਂਬਰੀ ਆਈ ਹੈਗੀ ਆ, ਉਹ ਉਹਨਾਂ ਜੋਸ਼ ਦੇ ਨਾਲ ਕੰਮ ਕਰ ਪਾਵੇਗੀ? ਇਹ ਬਹੁਤ ਵੱਡੇ ਪ੍ਰਵਿੰਦਰ ਆਉਣ ਵਾਲੇ ਸਮੇਂ ਦੇ ਸਵਾਲ ਨੇ। ਇਸੇ ਕਰਕੇ ਜਿਹੜੀ ਹੈਗੀ ਜਿੰਨੇ ਵੀ ਫੈਸਲੇ ਹੁਣ ਤੱਕ ਹੋ ਰਹੇ ਨੇ, ਜਿੰਨੇ ਵੀ ਕਦਮ ਪੁੱਟੇ ਜਾ ਰਹੇ ਨੇ, ਹਰ ਕਦਮ ਤੋਂ ਪੁੱਟਣ ਤੋਂ ਬਾਅਦ ਨਵੀਂ ਚੁਣੌਤੀ ਹੈ। ਨਵੀਂ ਚੁਣੌਤੀ ਦੇ ਵਿੱਚ ਨਵੀਆਂ ਧਾਰਨਾ ਨੇ, ਨਵੀਂ ਚੁਣੌਤੀ ਦੇ ਵਿੱਚ ਨਵੀਆਂ ਤੁਹਾਡੀਆਂ ਤੁਹਾਡੇ ਵਿਰੋਧੀਆਂ ਵੱਲੋਂ ਖੜ੍ਹੇ ਕੀਤੇ ਗਏ ਸੰਕਟ ਕਿ ਬਣਾਇਆ ਗਿਆ ਘੇਰਾ ਹੈਗਾ। ਤਾਂ ਬਦਲ ਰਿਹਾ ਬਹੁਤ ਕੁਛ। ਆਉਣ ਵਾਲੇ ਦਿਨਾਂ ਦੇ ਵਿੱਚ ਤਸਵੀਰ ਹੋਰ ਵੀ ਗਹਿਰੀ ਹੋਵੇਗੀ ਔਰ ਤਸਵੀਰ ਤੋਂ ਮਿੱਟੀ ਜਿਹੜੀ ਹੈਗੀ ਆ, ਜਿਹੜੀ ਅਕਾਲੀ ਦਲ ਦੀ ਤਸਵੀਰ ਤੇ ਜਿਹੜੀ ਇੱਕ ਹੁਣ ਮਿੱਟੀ ਪਈ ਆ, ਚਾਦਰ ਪਈ ਆ, ਉਹ ਕਦੋਂ ਹਟਦੀ ਆ, ਉਹ ਵੇਖਣਾ ਪ੍ਰਵਿੰਦਰ ਕਾਫੀ ਅਹਿਮ ਰਹੇਗਾ।
ਠੀਕ ਹੈ, ਸ਼ੁਕਰੀਆ ਰਮਨ ਪੂਰੀ ਜਾਣਕਾਰੀ ਸਾਂਝੀ ਕਰਨ ਲਈ। ਤਾਂ ਇਹ ਸਨ ਸਾਡੇ ਸਹਿਯੋਗੀ ਰਮਨਦੀਪ ਸ਼ਰਮਾ, ਜਿਨ੍ਹਾਂ ਨੇ ਅੱਜ ਦੇ ਸਿਆਸੀ ਹਾਲਾਤਾਂ ਤੇ ਪੰਜਾਬ ਦੀ ਸਿਆਸਤ ਤੇ ਚਰਚਾ ਕੀਤੀ ਹੈ। ਤੁਹਾਨੂੰ ਇਹ ਚਰਚਾ ਕਿਵੇਂ ਲੱਗੀ, ਤੁਸੀਂ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਆਪਣੀ ਰਾਏ ਸਾਡੇ ਨਾਲ ਸਾਂਝੀ ਕਰ ਸਕਦੇ ਹੋ। ਅਗਲੇ ਪ੍ਰੋਗਰਾਮ ਦੇ ਵਿੱਚ ਕਿਸੇ ਹੋਰ ਮਸਲੇ ਦੇ ਉੱਤੇ ਚਰਚਾ ਕਰਾਂਗੇ। ਇਸੇ ਤਰ੍ਹਾਂ ਦੀ ਚਰਚਾ ਦੇਖਣ ਦੇ ਲਈ ਜੁੜੇ ਰਹੋ the unmute ਦੇ ਨਾਲ। ਤਦ ਤੱਕ ਲਈ ਧੰਨਵਾਦ।